ਸਿਆਣੇ ਕਹਿੰਦੇ ਆ ਕਿ ਜਿਹਦੀ ਕੋਠੀ ਦਾਣੇ, ਉਹਦੇ ਕਮਲੇ ਵੀ ਸਿਆਣੇ। ਪਰ ਸੱਚਾਈ ਇਹ ਹੈ ਕਿ ਕੋਠੀ 'ਚ ਦਾਣੇ ਪਾਉਣੇ ਸੌਖੇ ਨਹੀਂ ਹੁੰਦੇ। ਪਹਿਲਾਂ ਦਾਣੇ ਬੀਜਣੇ ਪੈਂਦੇ ਆ, ਪਾਣੀ ਲਾਉਣਾ ਪੈਂਦਾ, ਫੇਰ ਵੱਢ ਛਾਂਟ ਕੇ, ਸਵਾਰ ਬਣਾ ਕੇ ਤੇ ਫੇਰ ਦਾਣੇ ਜਿਹੜੇ ਕੋਠੀ ਦਾ ਸ਼ਿੰਗਾਰ ਬਣਦੇ ਆ। ਤੇ ਫੇਰ ਜਿਹੜੀ ਕੋਠੀ ਦੇ ਵਿੱਚ ਦਾਣੇ ਹੁੰਦੇ ਆ ਤੇ ਉਹਦਾ ਹੁਸਨ ਹੀ ਦਾਣਿਆਂ ਦਾ ਜਿਹੜਾ ਉਹਨੂੰ ਸਿਆਣੇ ਬਣਾਉਂਦਾ ਆ। ਤੇ ਜਦੋਂ ਮਿਹਨਤ ਰੰਗ ਲਿਆਉਂਦੀ ਆ ਤੇ ਫੇਰ ਹਾਰਾਂ ਨਾਲ ਸਜੇ ਟਰੈਕਟਰ ਜਿਹੜੇ ਆ ਉਹ ਵਰਕਸ਼ਾਪ ਦਾ ਸ਼ਿੰਗਾਰ ਬਣਦੇ ਨੇ। 0 ਮੀਟਰ ਟਰੈਕਟਰ ਵਰਕਸ਼ਾਪ ਦਾ ਸ਼ਿੰਗਾਰ ਬਣਦੇ ਨੇ। ਤੇ ਸਿਰਫ ਇਹ 0 ਮੀਟਰ ਟਰੈਕਟਰ ਹੀ ਨਹੀਂ ਵਰਕਸ਼ਾਪ ਦਾ ਸ਼ਿੰਗਾਰ, ਨਾਲ ਏਸੀ ਕੈਬਨਾਂ ਨਾਲ ਸਜੇ ਤੇ ਚੰਗੇ ਜ਼ਿਮੀਂਦਾਰ ਦਾ ਟਰੈਕਟਰ ਵੀ ਵਰਕਸ਼ਾਪ ਦਾ ਸ਼ਿੰਗਾਰ ਬਣਦੇ ਆ। ਗੱਲਬਾਤ ਕਰਦੇ ਆ ਵੀਡੀਓ ਵਿੱਚ। ਸਾਰੇ ਸਤਿਕਾਰਯੋਗ ਭੈਣਾਂ ਭਰਾਵਾਂ, ਮਿੱਤਰਾਂ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮਨਜਿੰਦਰ ਸਿੰਘ ਘੁਮਾਣ ਤੇ ਤੁਸੀਂ ਦੇਖ ਰਹੇ ਹੋ ਚੈਨਲ Majhail Sardar. ਮੇਰੇ ਪਿੱਛੇ ਹੌਲੈਂਡ ਦੇ ਜਿਹੜੇ ਆ 0 ਮੀਟਰ ਟਰੈਕਟਰ ਲੱਗੇ ਹੋਏ ਨੇ ਤੇ ਇਹ ਲੱਗੇ ਆ ਜੀ ਤੁਹਾਡੀ ਆਪਣੀ ਵਰਕਸ਼ਾਪ ਜੱਗਾ ਟਰੈਕਟਰ ਬੌਸ ਵਰਕਸ਼ਾਪ ਤੇ। ਕੁੱਲ ਇਸ ਵੇਲੇ ਹੌਲੈਂਡ ਦੇ ਤੇ ਜੌਨ ਡੀਅਰ ਦੇ ਜੇ ਮਿਲਾ ਕੇ ਆਪਾਂ ਗੱਲ ਕਰੀਏ ਤੇ 0 ਮੀਟਰ ਟਰੈਕਟਰ ਜਿਹੜੇ ਆ 56 ਤੋਂ 57 ਟਰੈਕਟਰ ਜਿਹੜੇ ਆ ਇੱਥੇ 0 ਮੀਟਰ ਟਰੈਕਟਰ ਲੱਗੇ ਹੋਏ ਨੇ। ਤੇ 0 ਮੀਟਰ ਟਰੈਕਟਰ ਮੋਡੀਫਿਕੇਸ਼ਨ ਕਰਾਉਣ ਦੀ ਕੀ ਲੋੜ ਆ ਤੇ ਕਿਉਂ ਲੋਕ ਕਰਾਉਂਦੇ ਨੇ ਤੇ ਜੱਗਾ ਟਰੈਕਟਰ ਬੌਸ ਵਰਕਸ਼ਾਪ ਤੇ ਹੀ ਕਿਉਂ ਆ ਕੇ ਕਰਵਾਉਂਦੇ ਨੇ? 0 ਮੀਟਰ ਟਰੈਕਟਰ ਜਿਹੜੇ ਆ ਬਿਲਕੁਲ ਏਜੰਸੀ ਚੋਂ ਲੈ ਕੇ, ਖਰੀਦ ਕੇ ਤੇ ਸਿੱਧੇ ਮੋਡੀਫਿਕੇਸ਼ਨ ਵਾਸਤੇ ਇਸ ਵਰਕਸ਼ਾਪ ਤੇ ਆ ਜਾਂਦੇ ਨੇ। ਇਹਦਾ ਕੀ ਕਾਰਨ ਆ, ਉਹ ਸਾਰੀ ਗੱਲਬਾਤ ਕਰਾਂਗੇ ਇਸ ਵੀਡੀਓ ਵਿੱਚ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਕਰਿਓ ਤੇ ਵੀਡੀਓ ਹੇਠਾਂ ਟਿੱਪਣੀ ਜ਼ਰੂਰ ਕਰਿਓ। ਗੱਲ ਕਰਦੇ ਹਾਂ ਆਪਾਂ 0 ਮੀਟਰ ਟਰੈਕਟਰਾਂ ਦੀ। ਇਸ ਵੇਲੇ ਜਿਹੜੇ ਇਹ ਚਾਰ 0 ਮੀਟਰ ਟਰੈਕਟਰ, ਹੌਲੈਂਡ ਦੇ ਟਰੈਕਟਰ ਜਿਹੜੇ ਆ ਵਰਕਸ਼ਾਪ ਦੇ ਅੰਦਰ ਨੇ ਤੇ ਬਾਕੀ ਬਾਹਰ ਨੇ। ਉਹਦਾ ਕੀ ਕਾਰਨ ਹੈ? ਕਿਉਂਕਿ 0 ਮੀਟਰ ਟਰੈਕਟਰ ਮੋਡੀਫਿਕੇਸ਼ਨ ਵਾਸਤੇ ਵਰਕਸ਼ਾਪ ਤੇ ਭੇਜਣਾ ਇਹ ਬੜੇ ਵਿਸ਼ਵਾਸ ਵਾਲੀ ਗੱਲ ਹੁੰਦੀ ਆ, ਕਿਉਂਕਿ 0 ਮੀਟਰ ਟਰੈਕਟਰ ਨੂੰ ਖੋਲ੍ਹ ਦੇਣਾ ਜਾਂ 0 ਮੀਟਰ ਟਰੈਕਟਰ ਦੀ ਮੋਡੀਫਿਕੇਸ਼ਨ ਕਰਾਉਣੀ ਇਹ ਬੜੀ ਵੱਡੀ ਤੇ ਜਿਗਰੇ ਵਾਲੀ ਗੱਲ ਹੁੰਦੀ ਆ, ਕਿਉਂਕਿ ਬੜੇ ਪੈਸੇ ਲਾ ਕੇ ਨਵਾਂ ਟਰੈਕਟਰ ਲਿਆ ਹੁੰਦਾ ਹੈ ਤੇ ਉਹਨੂੰ ਸਾਰੇ ਨੂੰ ਮੋਡੀਫਿਕੇਸ਼ਨ ਵਾਸਤੇ ਭੇਜ ਦੇਣਾ, ਇਹ ਕੀ ਕਾਰਨ ਆ? ਇਹ ਕਈ ਗੱਲਾਂ ਨੇ, ਕਿਉਂਕਿ ਇਸ ਮੁਕਾਮ ਤੱਕ ਪਹੁੰਚਣਾ ਕੋਈ 1 ਸਾਲ ਜਾਂ 2 ਸਾਲ ਦੀ ਮਿਹਨਤ ਨਹੀਂ ਹੈਗੀ। 0 ਮੀਟਰ ਟਰੈਕਟਰ ਜਿਹੜੇ ਆ ਵਰਕਸ਼ਾਪ ਤੇ ਆਉਣੇ, ਇਹਦੇ ਪਿੱਛੇ ਬੜੀ ਲੰਮੀ ਘਾਲਣਾ ਆ, ਬੜਾ ਲੰਮਾ ਸਮਾਂ ਜਿਹੜਾ ਆ ਜੱਦੋ-ਜਹਿਦ ਕੀਤੀ ਆ, ਤਾਂ ਜਾ ਕੇ ਭੈਣਾਂ ਭਰਾਵਾਂ ਦਾ, ਕਿਸਾਨ ਵੀਰਾਂ ਦਾ ਜਿਹੜਾ ਵਿਸ਼ਵਾਸ ਆ ਉਹ ਇਸ ਵਰਕਸ਼ਾਪ ਤੇ ਬਣਿਆ ਤੇ ਜੱਗੇ ਵੀਰ ਤੇ ਬਣਿਆ ਆ, ਤਾਂ ਜਾ ਕੇ ਇਹ ਜਿਹੜੇ 0 ਮੀਟਰ ਟਰੈਕਟਰ ਜਿਹੜੇ ਆ ਇਹ ਇੱਥੇ ਮੋਡੀਫਿਕੇਸ਼ਨ ਵਾਸਤੇ ਆਏ ਨੇ। ਤੁਹਾਨੂੰ ਮੈਂ ਕੱਲਾ ਕੱਲਾ ਟਰੈਕਟਰ ਜਿਹੜਾ ਦਿਖਾਉਣਾ, ਨਾਲੇ ਗੱਲਬਾਤ ਕਰੀ ਜਾਂਦੇ ਆ। ਆਓ ਆਪਾਂ ਦੇਖਦੇ ਆ ਕਿਹੜਾ ਕਿਹੜਾ ਟਰੈਕਟਰ ਕਿੱਥੋਂ ਆਇਆ ਆ। ਇਹ 0 ਮੀਟਰ ਟਰੈਕਟਰ ਹੈ, ਇਹ ਗੁਰਵਿੰਦਰ ਵੀਰ ਦਾ ਟਰੈਕਟਰ ਹੈ ਜੀ, ਫਤਿਹਗੜ੍ਹ ਸਾਹਿਬ ਤੋਂ, 2025 ਮਾਡਲ ਟਰੈਕਟਰ ਹੈ।
ایہہ ہیگا جی پہاڑ گنج پٹیالہ توں 2025 ماڈل۔ ایہہ فیر گروندر ویر دا فتح گڑھ صاحب توں، تے ایہہ فیر جیہڑا آ پٹیالے توں ٹریکٹر ہیگا آ۔ ایہہ چارے ٹریکٹر جیہڑے آ، ایہہ اکو پروار دے ٹریکٹر نیں تے ایہناں دے 0 میٹر ایتھے چھڈن دا کارن ایہہ ہے کہ ایہناں دے پہلاں وی لگ بھگ 2 سال پہلاں، 3 سال پہلاں جیہڑے ایہناں دے ٹریکٹر جیہڑے آ موڈیفکیشن ہو کے اس ورکشاپ توں گئے آ تے بہت ودھیا اوہناں the performance آ۔ کسے طرح دا کوئی الاما نہیں آیا، کوئی شکایت نہیں آئی۔ تے ایہناں نے جدوں نواں ٹریکٹر خریدیا تے خرید کے سدھا جیہڑا آ اس ورکشاپ تے جیہڑا آ موڈیفکیشن واسطے بھیج دتا آ۔ تے ایہہ نہیں ہے کہ اس ورکشاپ تے کسے طرح دی کوئی آواز آ۔ صاف صفائی دا خاص خیال رکھیا جاندا۔ اوہ میں تہانوں دکھاؤنا آ کہ صفائی دا جیہڑا خیال آ اوہ کس پدھر دا رکھیا جاندا آ۔ آہ سارے جیہڑے تسیں دیکھ رہے ہو، ایہہ ٹاول نیں۔ میں تہانوں اک ٹاول کڈھ کے وی دکھاؤنا آ۔ آہ دیکھو، تسیں چیک کرو، آہ سارا نویں ٹاول نیں، پیک نیں۔ تے جدوں وی کوئی ٹریکٹر جیہڑا آ موڈیفائی ہونا آ، جدوں ایہنوں موڈیفکیشن واسطے کھلنا آ، تے نال دی نال ہی ایہہ جیہڑا نواں ٹاول آ اوہ اک ٹریکٹر نوں لگ جانا آ۔ تے ایہہ ٹاول جیہڑا آ، جیہڑا ٹریکٹر نوں لگ گیا، اوسے واسطے ورتیا جانا آ۔ دوسرا ٹریکٹر واسطے دوسرا نواں ٹاول جیہڑا ورتیا جانا آ۔ نہیں تے زیادہ تر جیہڑے ورکشاپ تے پرانے کپڑے جیہڑے ورتے جاندے آ تے اوہدے نال مٹی گھٹا جیہڑا آ اوہ وچ رہن دا خدشہ رہندا آ، کیونکہ صفائی جنی زیادہ ہوؤگی، موڈیفکیشن اونی ودھیا ہوؤگی، ٹریکٹر اونے ودھیا رہن گے۔ تے اس توں علاوہ مطلب ایہہ اک اک چیز دی گل آ۔ ایہہ صرف ویکھ لو تسیں وی اک کپڑا جیہڑا ورتنا آ صاف صفائی واسطے، اوہ بڑی نکی چھوٹی چیز آ، آپاں ایہنوں بہت چھوٹا سمجھدے آں، پرنتو کپڑے جیہڑے آ، جیہڑا ٹاول آ یا جیہنوں وی صاف صفائی واسطے ورتنا آ، اوہ بالکل نواں لگنا آ۔ جیہڑے ٹریکٹر موڈیفکیشن ہو گیا تے نال دی نال ہی ایہہ جیہڑا ٹاول آ، ایہہ باہر ورکشاپ توں ہو جانا آ تے نویں ٹریکٹر واسطے نواں جیہڑا آ ਟਾਵਲ لگنا آ۔ تے اس توں علاوہ جے آپاں گل کریے صاف صفائی دی، تے صاف صفائی دا تسیں دیکھ لو خاص خیال آ، کسے طرح دی کوئی آواز نہیں گی۔ تے ایدھر جتھے پمپ ہوندے آ پوری صاف صفائی نال، تے ਚੇਅਰ ਦੇ ਉੱਪਰ ਬੈਠ ਕੇ ਟੌਰ ਦੇ ਨਾਲ ਜਿਹੜੇ ਏਸੇ ਪੰਪ ਦੀ ਮੋਡੀਫਿਕੇਸ਼ਨ ਹੁੰਦੀ ਆ। ਤੇ ਇੱਧਰ ਤੁਸੀਂ ਦੇਖੋ, ਪੂਰੇ ਜਿੰਨਾ ਆਪਣਾ ਔਜ਼ਾਰ ਨੇ, ਉਹ ਸਾਰੇ ਜਿਹੜੇ ਆ ਬੜੇ ਵਧੀਆ ਤਰੀਕੇ ਨਾਲ ਸਾਫ਼ ਸੁਥਰੇ ਰੱਖੇ ਗਏ ਨੇ। ਤੇ ਇਸ ਤੋਂ ਇਲਾਵਾ ਜਿਹੜੇ ਇਹ ਸੀ 0 ਮੀਟਰ ਟਰੈਕਟਰ, ਤੇ 0 ਮੀਟਰ ਟਰੈਕਟਰ ਤੋਂ ਇਲਾਵਾ ਅੱਗੇ ਜਿਹੜੇ ਆ ਟਰੈਕਟਰ ਆਏ ਨੇ, ਜਿਹੜੇ ਸ਼ਾਇਦ ਹੀ ਆ ਕਿਸੇ ਵਰਕਸ਼ਾਪ ਤੇ ਇਕੱਠੇ ਟਰੈਕਟਰ ਲੱਗੇ ਹੋਣ। ਇਹ ਟਰੈਕਟਰ ਲੱਗੇ ਆ ਜੀ 5075E John Deere ਦੇ ਪੰਜ ਟਰੈਕਟਰ ਨੇ, ਜਿਨ੍ਹਾਂ ਵਿੱਚੋਂ ਚਾਰ ਟਰੈਕਟਰ ਜਿਹੜੇ ਆ ਉਹ ਏਸੀ ਕੈਬਨ ਨੇ ਤੇ ਇੱਕ ਟਰੈਕਟਰ ਜਿਹੜਾ ਆ ਏਸੀ ਕੈਬਨ ਤੋਂ ਬਿਨਾਂ ਆ, 5075E John Deere 75 HP category ਵਿੱਚ। ਤੇ ਇਹ ਜਿਹੜਾ ਟਰੈਕਟਰ ਤੁਸੀਂ ਦੇਖ ਰਹੇ ਹੋ, ਇਹ ਟਰੈਕਟਰ ਸ਼ੇਖੂਪੁਰਾ ਤੋਂ, ਤੇ ਇਹ ਟਰੈਕਟਰ ਜਿਹੜਾ ਆ, ਇਹ ਹੈਗਾ ਆ ਜੀ ਮਾਨ ਫਾਰਮ ਕੋਟਕਪੂਰਾ ਵਾਲਿਆਂ ਦਾ, ਕਿਉਂਕਿ ਇਹ ਜਿੰਨੇ ਟਰੈਕਟਰ ਨੇ ਮੋਡੀਫਿਕੇਸ਼ਨ ਵਾਸਤੇ ਆਏ ਆ, ਇਹਨਾਂ ਸਾਰਿਆਂ ਵੀਰਾਂ ਦਾ ਇਹ ਤੀਜਾ ਤੀਜਾ, ਚੌਥਾ ਚੌਥਾ ਟਰੈਕਟਰ ਜਿਹੜਾ ਆ, ਉਹ ਮੋਡੀਫਿਕੇਸ਼ਨ ਵਾਸਤੇ ਇੱਥੇ ਆਇਆ ਹੋਇਆ ਆ। ਤੇ ਪਹਿਲਾਂ ਵੀ ਇਹਨਾਂ ਨੇ ਮੋਡੀਫਿਕੇਸ਼ਨ ਕਰਕੇ ਖੜੀ ਆ। ਜਿੰਨੇ ਟਰੈਕਟਰ ਲੱਗੇ ਨੇ, ਇਹਨਾਂ ਸਾਰਿਆਂ ਦੇ ਤਿੰਨ ਤਿੰਨ, ਚਾਰ ਚਾਰ ਟਰੈਕਟਰ ਜਿਹੜੇ ਆ, ਉਹ ਮੋਡੀਫਿਕੇਸ਼ਨ ਹੋ ਕੇ ਇੱਥੋਂ ਗਏ ਨੇ। ਤੇ ਲਗਭਗ ਕਿਸੇ ਨੂੰ 3 ਸਾਲ, ਕਿਸੇ ਨੂੰ 4 ਸਾਲ ਤੇ ਕਿਸੇ ਨੂੰ 5 ਸਾਲ ਵੀ ਹੋ ਗਏ ਨੇ ਇੱਥੋਂ ਜਿਹੜਾ ਮੋਡੀਫਿਕੇਸ਼ਨ ਹੋ ਕੇ ਗਿਆ ਆ। ਤੇ ਬਿਲਕੁਲ ਵਧੀਆ ਤਰੀਕੇ ਦੇ ਨਾਲ ਟਰੈਕਟਰ ਚੱਲ ਰਹੇ ਨੇ। ਤੇ ਦੁਬਾਰਾ ਫਿਰ ਜਦੋਂ ਟਰੈਕਟਰ ਖਰੀਦਿਆ ਗਿਆ ਤੇ ਨਾਲ ਦੀ ਨਾਲ ਹੀ ਇੱਥੇ ਵਰਕਸ਼ਾਪ ਤੇ ਮੋਡੀਫਿਕੇਸ਼ਨ ਹੋਣ ਵਾਸਤੇ ਆਏ। ਤੇ ਇਹ ਨਹੀਂ ਹੈਗਾ ਕਿ ਸਿਰਫ ਜਿਹੜਾ ਆ ਟਰੈਕਟਰ ਮੋਡੀਫਿਕੇਸ਼ਨ ਕਰਾਉਣ ਤੱਕ ਹੀ ਜਿਹੜਾ ਸੀਮਤ ਆ ਕੰਮ। ਇਹ ਤੁਹਾਨੂੰ ਬਾਹਰ ਵੀ ਦਿਖਾ ਦਿੰਦੇ ਆ, ਜੌਨ ਡੀਅਰ ਦੇ ਜਿਹੜੇ 0 ਮੀਟਰ ਟਰੈਕਟਰ ਲੱਗੇ ਆ। ਇਹ ਕਿੱਥੋਂ ਆਇਆ ਜੀ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਮੁੱਲਾਂਪੁਰ ਦਾਖਾ, ਲੁਧਿਆਣਾ, 2025 ਮਾਡਲ ਜੌਨ ਡੀਅਰ ਦਾ ਆ 5210। ਤੇ ਇੱਧਰ 5210 ਜਿਹੜਾ ਆ 0 ਮੀਟਰ ਟਰੈਕਟਰ ਤੁਸੀਂ ਦੇਖ ਸਕਦੇ ਜੇ ਕਿ ਇਹਦੇ ਤੇ ਜਿੰਨੇ ਲਿਫਾਫੇ ਆ ਜਾਂ ਕਵਰ ਆ, ਉਹ ਬਿਲਕੁਲ ਐਜ਼ it ਹੀ ਨੇ ਤੇ ਬਿਲਕੁਲ ਸਿੱਧਾ ਏਜੰਸੀ ਤੋਂ ਟਰੈਕਟਰ ਮੋਡੀਫਿਕੇਸ਼ਨ ਵਾਸਤੇ ਆਇਆ ਆ। ਇਹ ਟਰੈਕਟਰ ਆਇਆ ਆ ਜੀ ਬਸੰਤਪੁਰ, ਗਾਜ਼ੀਆਬਾਦ, ਯੂਪੀ। ਇਹ ਯੂਪੀ ਤੋਂ ਟਰੈਕਟਰ ਆਇਆ ਆ। ਸੋ ਇਹ ਸਾਰੇ ਟਰੈਕਟਰ ਜਿਹੜੇ ਆ, ਇਹ ਤੁਹਾਡੀ ਆਪਣੀ ਵਰਕਸ਼ਾਪ ਜੱਗਾ ਟਰੈਕਟਰ ਬੌਸ ਵਰਕਸ਼ਾਪ ਤੇ ਜਿਹੜੇ ਮੋਡੀਫਿਕੇਸ਼ਨ ਹੋਣ ਵਾਸਤੇ ਆਏ ਨੇ। ਤੇ ਇਹੀ ਕਾਰਨ ਆ, ਕਿਉਂਕਿ ਵਿਸ਼ਵਾਸ ਬਣਾਉਣਾ ਜਿਹੜਾ ਆ, ਉਹ ਬਹੁਤ ਔਖਾ ਆ ਤੇ ਬੜੀ ਮਿਹਨਤ ਕਰਨੀ ਪੈਂਦੀ ਆ। ਜੀਤ ਵੀਰ ਸਾਡਾ ਟਰੈਕਟਰ ਅੰਦਰ ਕਰ ਰਿਹਾ ਆ।
ਔਰ ਇਹ ਪੰਜਾਬ ਦੀ ਪਹਿਲੀ ਵਰਕਸ਼ਾਪ ਹੋਏਗੀ ਜਿਹੜੀ ਫੁੱਲੀ ਏਸੀ ਆ ਤੇ ਸਾਰਾ ਜਿਹੜਾ ਕੰਮ ਕਾਰ ਆ, ਇਹ ਏਸੀ ਦੇ ਵਿੱਚ ਬਹਿ ਕੇ ਬਿਨਾਂ ਘੱਟੇ ਮਿੱਟੀ ਤੋਂ ਜਿਹੜਾ ਆ ਸਾਰਾ ਮੋਡੀਫਿਕੇਸ਼ਨ ਦਾ ਕੰਮ ਕੀਤਾ ਜਾਂਦਾ ਆ। ਤੇ ਇਹ ਨਹੀਂ ਹੈ ਕਿ ਸਿਰਫ ਮੋਡੀਫਿਕੇਸ਼ਨ ਕਰਕੇ ਤੇ ਮਗਰੋਂ ਪੁੱਛਗਿੱਛ ਨਹੀਂ ਕੀਤੀ ਜਾਂਦੀ। ਮੋਡੀਫਿਕੇਸ਼ਨ ਤੋਂ ਬਾਅਦ ਲਗਾਤਾਰ ਜੱਗੇ ਬਾਈ ਵੱਲੋਂ ਇਹਦਾ ਫੋਨ ਕਰਕੇ ਤੇ ਸਾਰੀ ਜਿਹੜੀ ਪਰਫਾਰਮੈਂਸ ਚੈੱਕ ਕੀਤੀ ਜਾਂਦੀ ਆ, ਤੇ ਜੇ ਕੋਈ ਮੁਸ਼ਕਲ ਆਉਂਦੀ ਆ ਤੇ ਜੱਗਾ ਜਿਹੜਾ ਉਸ ਚੀਜ਼ ਵਾਸਤੇ ਜ਼ਿੰਮੇਵਾਰੀ ਚੁੱਕਦਾ ਆ। ਜਿਹੜੀ ਜੱਗੇ ਬਾਈ ਦੀ ਕੀਤੀ ਹੋਈ ਮੋਡੀਫਿਕੇਸ਼ਨ ਆ, ਉਹ 10 ਸਾਲ ਦੀ ਗਰੰਟੀ, 15 ਸਾਲ ਦੀ ਗਰੰਟੀ ਜਿਹੜੀ ਆ ਉਹ ਟਰੈਕਟਰ ਦੀ ਦਿੰਦਾ ਆ ਕਿ ਜਿੰਨਾ ਚਿਰ ਟਰੈਕਟਰ ਚੱਲੇਗਾ ਤੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹਦਾ ਮੈਂ ਜ਼ਿੰਮੇਵਾਰ ਆ। ਤੇ ਇੰਨੀ ਜਿਹੜੀ ਸ਼ਿਓਰਟੀ ਆ ਉਹ ਮੋਡੀਫਿਕੇਸ਼ਨ ਤੋਂ ਬਾਅਦ ਦਿੱਤੀ ਜਾਂਦੀ ਆ। ਤੇ ਇਹ ਜੱਗਾ ਬਾਈ ਇੱਕੋ ਇੱਕ ਮਕੈਨਿਕ ਹੋਏਗਾ ਜਿਹੜਾ ਮੋਡੀਫਿਕੇਸ਼ਨ ਤੋਂ ਬਾਅਦ ਜਿਹੜਾ ਆ ਗਰੰਟੀ ਦਿੰਦਾ ਆ ਕਿ ਭਾਈ ਜਿਹੜੀ ਮੇਰੀ ਮੋਡੀਫਿਕੇਸ਼ਨ ਆ ਉਹ ਗਰੰਟੀ ਸ਼ੁਦਾ ਆ ਤੇ ਮੈਂ ਇਹਦਾ ਜ਼ਿੰਮੇਵਾਰ ਆ ਜੇ ਕੋਈ ਅਣਬਣ ਹੁੰਦੀ ਆ। ਪਰੰਤੂ ਅੱਜ ਤੱਕ ਜਿੰਨੇ ਵੀ ਕਿਸਾਨ ਵੀਰਾਂ ਨਾਲ ਗੱਲਬਾਤ ਹੋਈ ਆ ਤੇ ਉਹਨਾਂ ਦੇ ਰਿਵਿਊ ਲਏ ਗਏ ਆ ਤੇ ਉਹਨਾਂ ਦੇ ਜਿਹੜੇ 3 ਸਾਲ, 4 ਸਾਲ, 5 ਸਾਲ ਜਿਹੜੇ ਟਰੈਕਟਰ ਮੋਡੀਫਿਕੇਸ਼ਨ ਹੋਏ ਆ, ਉਹ ਕਹਿੰਦੇ ਆ ਕਿ ਬਿਲਕੁਲ ਠੀਕ ਆ, ਅਸੀਂ ਸੈਟਿਸਫਾਈ ਆ।
ਜਿੰਨੇ ਵੀ 0 ਮੀਟਰ ਟਰੈਕਟਰ ਨੇ, ਭਾਵੇਂ 5075 ਈ ਜੌਨ ਡੀਅਰ ਦੇ, ਭਾਵੇਂ ਹਾਲੈਂਡ ਦੇ ਟਰੈਕਟਰ ਨੇ, ਭਾਵੇਂ ਜੌਨ ਡੀਅਰ ਦੇ ਨੇ, ਏਸੀ ਕੈਬਨ ਆ ਜਾਂ ਵਿਦਆਊਟ ਏਸੀ ਕੈਬਨ ਆ, 0 ਮੀਟਰ ਆ, ਤੇ ਇਹ ਸਾਰੇ ਤਜਰਬੇਕਾਰ ਕਿਸਾਨਾਂ ਦੇ ਜਿਹੜੇ ਆ ਟਰੈਕਟਰ ਨੇ। ਤੇ ਇਹ ਨਹੀਂ ਆ ਕਿ ਇਹ ਟਰੈਕਟਰ ਜਿਹੜੇ ਆ, ਜਿਹੜੇ ਪਹਿਲਾਂ ਮੋਡੀਫਿਕੇਸ਼ਨ ਹੋ ਕੇ ਗਏ ਨੇ, ਉਹ ਅੰਦਰਾਂ 'ਚ ਲੱਗੇ ਨੇ। ਲਗਭਗ 12 ਮਹੀਨਿਆਂ 'ਚੋਂ 10 ਮਹੀਨੇ ਜਿਹੜੇ ਟਰੈਕਟਰ ਖੇਤਾਂ 'ਚ ਚੱਲਦੇ ਨੇ, ਤੇ ਤਾਂ ਵੀ ਨਵੇਂ ਟਰੈਕਟਰ ਜਿਹੜੇ ਆ ਕਿਸਾਨ ਵੀਰ ਦੁਬਾਰਾ ਫੇਰ ਦੇ ਕੇ ਜਾਂਦੇ ਨੇ। ਤੇ ਇਹ ਵਿਸ਼ਵਾਸ ਜਿਹੜਾ ਬਣਾਉਣਾ ਬਹੁਤ ਔਖਾ ਆ, ਤੇ ਸਾਰੇ ਤੁਹਾਡੇ ਭੈਣ ਭਰਾਵਾਂ ਦੀਆਂ ਦੁਆਵਾਂ ਸਦਕਾ, ਤੁਹਾਡੇ ਵਿਸ਼ਵਾਸ ਸਦਕਾ ਵਿਸ਼ਵਾਸ ਬਣਿਆ ਆ। ਤੇ ਅੱਜ 0 ਮੀਟਰ ਟਰੈਕਟਰ ਜਿਹੜੇ ਆ ਉਹ ਇਸ ਵਰਕਸ਼ਾਪ ਦਾ ਸ਼ਿੰਗਾਰ ਬਣੇ ਨੇ, ਮੋਡੀਫਿਕੇਸ਼ਨ ਵਾਸਤੇ ਆਏ ਨੇ। ਏਸੀ ਕੈਬਨ ਜਿਹੜੇ ਆ ਇਸ ਵਰਕਸ਼ਾਪ ਤੇ ਆਏ ਨੇ। ਮਤਲਬ ਜੌਨ ਡੀਅਰ ਤੇ ਹਾਲੈਂਡ ਦਾ ਕੋਈ ਵੀ ਅਜਿਹਾ ਟਰੈਕਟਰ ਨਹੀਂ, ਕਿਸੇ ਵੀ ਕੈਟਾਗਰੀ ਦਾ ਟਰੈਕਟਰ ਨਹੀਂ ਜਿਹੜਾ ਇਸ ਵਰਕਸ਼ਾਪ ਦਾ ਸ਼ਿੰਗਾਰ ਨਹੀਂ ਬਣਿਆ ਜਾਂ ਜਿਹੜਾ ਇਸ ਵਰਕਸ਼ਾਪ ਤੋਂ ਮੋਡੀਫਾਈ ਹੋ ਕੇ ਨਹੀਂ ਗਿਆ। ਤੇ ਇਹ ਸਾਰੀ ਗੱਲਬਾਤ ਦਾ ਜਿਹੜਾ ਰਿਜ਼ਲਟ ਆ ਉਹ ਤੁਹਾਨੂੰ 0 ਮੀਟਰ ਟਰੈਕਟਰ ਤੇ ਮੇਰੇ ਪਿੱਛੇ ਖੜ੍ਹੇ 5075 ਈ ਆਪਣੇ ਮੂੰਹੋਂ ਦੱਸ ਰਹੇ ਨੇ। ਸੋ ਇਹ ਸਾਰੀ ਗੱਲਬਾਤ ਜਿਹੜੀ ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕੀਤੀ, ਇਹ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਹੇਠਾਂ ਟਿੱਪਣੀ ਜਿਹੜੀ ਆ ਉਹ ਲਾਜ਼ਮੀ ਕਰਿਓ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ।